ਸਕਰੀਨ ਤੇ ਚੱਲ ਰਹੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਜਦੋਂ ਢਾਡੀ ਜਥਾ ਚੱਲਦੇ ਦੀਵਾਨ 'ਚ ਕਥਾ ਕਰ ਰਿਹਾ ਸੀ ਤਾਂ ਸਾਊਂਡ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਤਾਂ ਕਥਾ ਕਰਨ ਵਾਲੇ ਢਾਡੀ ਸਿੰਘ ਸਾਊਂਡ ਸਿਸਟਮ ਵਾਲੇ ਮੁੰਡੇ ਨੂੰ ਬੁਲਾਉਂਦੇ ਹਨ। ਜਦੋਂ ਮੁੰਡਾ ਸਟੇਜ ਤੇ ਆਉਂਦਾ ਹੈ ਤਾਂ ਉਹ ਸਹੀ ਬੋਲ ਨਹੀਂ ਪਾ ਰਿਹਾ ਸੀ, ਕਿਉਂਕਿ ਉਸ ਦੇ ਬੁੱਲ੍ਹਾਂ ਵਿੱਚ ਜਰਦਾ ਲੱਗਿਆ ਹੋਇਆ ਸੀ। ਜਦੋਂ ਜਥੇ ਵਿੱਚੋਂ ਇੱਕ ਸਿੰਘ ਨੇ ਮੂੰਹ ਖੋਲ੍ਹਣ ਲਈ ਕਿਹਾ ਤਾਂ ਉਸ ਨੇ ਆਪ ਹੀ ਦੱਸ ਦਿੱਤਾ ਕਿ ਮੈਂ ਜਰਦਾ ਲਗਾਇਆ ਹੋਇਆ ਹੈ, ਜਿਸ ਤੋਂ ਬਾਅਦ ਸਿੰਘ ਨੇ ਮੌਕੇ ਤੇ ਹੀ ਉਸ ਦੀ ਸਰਵਿਸ ਕਰ ਦਿੱਤੀ, ਜਿਸ ਦੀ ਪੂਰੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਚੜ੍ਹੋ ਕੋਈ ਜਵਾਨ ਆਕੜੇ ਜਵਾਨ ਤੇ ਫੱਟਾਂ ਤੇ ਲੂਣ ਭੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ?
ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਧਰੋਂ ਧਿਆਨ ਪੱਟ ਲਓ। ਉਹ ਸਿੰਘ ਗਏ ਆ, ਉਹਦੇ ਨਾਲ ਕੋਈ ਨਹੀਂ, ਹਿਸਾਬ ਕਿਤਾਬ ਕਰ ਦੇਣਗੇ ਆਪੇ ਹੀ। ਉਹਦੇ ਅਸਲ ਦੇ ਵਿੱਚ ਜਗਤ ਜੂਠ ਲੱਗੀ ਹੋਈ ਸੀ। ਜਗਤ ਜੂਠ ਗੁਰਮੁਖੋ ਕਹਿੰਦੇ ਆ ਤਮਾਕੂ ਨੂੰ। ਆ ਜਿਹੜਾ ਹੁਣ ਪ੍ਰਸੰਗ ਸਾਰਾ ਆਪਾਂ ਗਾ ਰਹੇ ਆ, ਸਰਵਣ ਕਰ ਰਹੇ ਆ, ਰੌਲਾ ਹੀ ਸਾਰਾ ਇਹਦਾ ਤੇ ਇਹ ਮਹਾਰਾਜ ਦੀ ਹਜ਼ੂਰੀ ਚ ਲਾ ਕੇ ਫਿਰਦਾ। ਗੱਲ ਨੂੰ ਸਮਝਣਾ ਚਾਹੀਦਾ ਏ। ਅਸੀਂ ਸਿੱਖਾਂ ਦੇ ਪੁੱਤ ਹੋ ਕੇ, ਸਿੱਖਾਂ ਦੇ ਘਰੇ ਜੰਮ ਜਾ ਕੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਗੁਰੂ ਦਾ ਆਦਰ ਭੁੱਲ ਜਾਈਏ, ਫਿਰ ਗੱਲ ਠੀਕ ਨਹੀਂ ਆ ਸਾਡੇ ਵਾਸਤੇ। ਇਹ ਤਾਂ ਕੁਦਰਤੀ ਪ੍ਰਸੰਗ ਚੱਲੀ ਜਾਂਦਾ ਵਾ, ਤੇ ਜੇ ਕਿਤੇ ਪਹਿਲਾਂ ਪਤਾ ਲੱਗ ਜਾਂਦਾ ਤੇ ਇਹਦੇ ਗੁੱਟ ਵੱਢ ਦੇਣਾ ਸੀ, ਮੁੜ ਕੇ ਕਹਿਣਾ ਨਿਹੰਗਾਂ ਨੇ ਗੁੱਟ ਵੱਢਤਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਖਬਰਦਾਰ ਜੇ ਕੋਈ ਇਹੋ ਜਿਹੀ ਹਰਕਤ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦਾ ਏ। ਸਾਨੂੰ ਗੁਰੂ ਦੇ ਸਤਿਕਾਰ ਤੋਂ ਵੱਧ ਕੇ ਹੋਰ ਕੁਝ ਨਹੀਂ ਆ।